ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus ਤੇ ਮੈਂ ਬਹਾਦਰ ਸਿੰਘ। ਹੁਸ਼ਿਆਰਪੁਰ ਦੇ ਸ਼ਹਿਰ ਤਲਵਾੜਾ ਵਿੱਚ ਪੈਂਦੇ ਪਿੰਡ ਕੋਠੀ ਚੱਕ ਵਿੱਚ ਨੱਬੇ ਲੱਖ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਪੰਜਾਬ ਸਰਕਾਰ ਦੁਆਰਾ ਡੀਪ ਟਿਊਬਵੈੱਲ ਕਿਉਂ ਵਿਵਾਦਾਂ ਵਿੱਚ ਹੈ? ਕੰਢੀ ਇਲਾਕਾ ਹਮੇਸ਼ਾ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਵਿਵਾਦਾਂ ਵਿੱਚ ਰਿਹਾ ਹੈ ਅਤੇ ਇਸ ਨੂੰ ਹੱਲ ਕਰਨ ਲਈ ਪੂਰਵ ਅਕਾਲੀ ਭਾਜਪਾ ਸਰਕਾਰ ਨੇ ਤੇਰ੍ਹਵੇਂ ਵਿੱਤ ਕਮਿਸ਼ਨ ਦੇ ਹੁਸ਼ਿਆਰਪੁਰ ਦੇ ਦਸੂਹਾ ਵਿੱਚ ਆਉਂਦੇ ਕੰਢੀ ਇਲਾਕੇ ਨੂੰ ਛੱਬੀ ਡੀਪ ਬੋਰ ਦਿੱਤੇ, ਜਿਸ ਨਾਲ ਕੰਢੀ ਇਲਾਕੇ ਵਿੱਚ ਸਭ ਤੋਂ ਵੱਡੀ ਪੀਣ ਵਾਲੇ ਪਾਣੀ ਦੀ ਸਮੱਸਿਆ ਹੱਲ ਹੋ ਸਕੇ। ਨੱਬੇ ਲੱਖ ਰੁਪਏ ਲਾਗਤ ਨਾਲ ਤਿਆਰ ਹੋਏ ਡੀਪ ਬੋਰ ਟਿਊਬਵੈੱਲ ਦਾ ਪਾਣੀ, ਜੋ ਪੰਜ ਹਜ਼ਾਰ ਦੀ ਆਬਾਦੀ ਲਈ ਵਰਦਾਨ ਸਾਬਿਤ ਹੋਣੀ ਸੀ, ਇਹ ਪਾਣੀ ਲੋਕਾਂ ਤੱਕ ਪਹੁੰਚਣ ਵਿੱਚ ਕਿਉਂ ਨਾਕਾਮ ਹੈ? ਜਦੋਂ Public Spot News Focus ਦੇ ਰਿਪੋਰਟਰ ਨੇ ਇਸ ਨਾਲ ਸੰਬੰਧਿਤ ਅਧਿਕਾਰੀ ਇੰਜੀਨੀਅਰ ਜਲ ਸਪਲਾਈ ਵਿਭਾਗ ਮਹੇਸ਼ ਕੁਮਾਰ ਨਾਲ ਗੱਲ ਕਰਨੀ ਚਾਹੀ ਤਾਂ ਉਸਨੇ ਕੈਮਰੇ ਅੱਗੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। Public Spot News Focus bureau ਨਾਲ ਬਹਾਦਰ ਸਿੰਘ ਦੇ ਤਲਵਾੜਾ ਤੋਂ ਪ੍ਰਵੀਨ ਸੋਹਲ ਦੀ ਰਿਪੋਰਟ।
ਕਿਸ਼ਨ ਜੀ, ਗੱਲ ਕੀਤੀ ਜਾਵੇ ਤੇ ਕੀ ਸਮੱਸਿਆ ਇਸ ਪਿੰਡ ਦੇ ਵਿੱਚ ਸਭ ਤੋਂ ਵੱਡੀ ਪਾਣੀ ਦੀ, ਤੇ ਦੂਸਰਾ ਇਸ ਦੇ ਵਿੱਚ ਕੀ ਖਾਮੀਆਂ ਨਜ਼ਰ ਆ ਰਹੀਆਂ ਜਿਸ ਨੂੰ ਲੈ ਕੇ ਤੁਸੀਂ
ਇਸ ਪਿੰਡ ਦੇ ਵਿੱਚ ਤਾਂ ਸ਼ੁਰੂ ਤੋਂ ਪ੍ਰੋਬਲਮ ਰਹੀ ਹੈ ਜੀ ਪਾਣੀ ਦੀ। ਪਚਪਨ ਸਾਲ ਤਾਂ ਮੇਰੀ ਉਮਰ ਹੋ ਗਈ ਜੀ। ਪਚਪਨ ਸਾਲ ਤੋਂ ਇਸ ਚਾਰ ਪਿੰਡਾਂ ਤੋਂ ਜਿਹੜੀ ਮੇਨ ਪ੍ਰੋਬਲਮ ਚਾਰ ਪਿੰਡਾਂ ਦੀ ਹੈ, ਉਹ ਬਿੱਲ ਲੈਂਦੇ ਪੂਰਾ, ਜਾਂ ਤਾਂ ਬਿੱਲ ਨੂੰ ਬੰਦ ਕਰਨ ਜੇ ਪਾਣੀ ਨਹੀਂ ਦੇਣਾ। ਮੇਨ ਰਹੀ ਹੈ ਪਹਿਲਾਂ ਬੋਰ ਚਾਲੂ ਕਰਨ ਜੀ, ਹੈ ਜੀ, ਫਿਰ ਜਿਹੜੀ ਮੁੱਦਾ ਪੈਪਾਂ ਦਾ ਉਹ ਕਰਨ। ਉਹ ਜਿਹੜਾ ਹੈ ਜਿਹੜਾ ਬੋਰਡ ਹੈ ਇਹ ਵੀ ਗਲਤ ਲਗਾਇਆ ਗਿਆ ਜੀ।
ਪਿੰਡ ਦੇ ਵਿੱਚ ਲੱਗਾ ਪਿਆ ਜਿਹੜਾ ਬੋਰਡ ਹੈਗਾ ਜਿਹੜਾ
ਇਹ ਬਟਾਲਾ ਦਾ ਬੋਰਡ ਲਗਾਇਆ ਗਿਆ ਜੀ। ਜੇ ਉਹ ਬੋਰ ਹੋਇਆ ਇਹ ਪਿੰਡ ਕੋਠੀ 'ਚ ਹੋਇਆ ਗਿਆ ਜੀ।
ਤੇ ਬਟਾਲਾ ਗੁਰਦਾਸਪੁਰ ਚ ਪੈਂਦਾ।
ਹਾਂਜੀ, ਗੁਰਦਾਸਪੁਰ 'ਚ।
ਕੀ ਲੱਗਦਾ ਕਿ ਜਿਹੜੇ ਇਹ ਇਸ ਬੋਰ ਦੇ ਉੱਤੇ ਜਿਹੜਾ ਲਾਗਤ ਆ ਜਾਂ ਕੁਝ ਵੀ ਹੈਗਾ, ਇਹਦੇ ਵਿੱਚ ਕੋਈ ਧਾਂਦਲੀ ਆ ਜਾਂ ਕੋਈ ਅਧਿਕਾਰੀ?
ਧਾਂਦਲੀ ਹੈ ਜੀ। ਨੱਬੇ ਲੱਖ ਦਾ ਬੋਰ ਹੈ, ਇਹ ਬੋਰ ਦੇ ਵਿੱਚ ਕਿੰਨਾ ਪੈਸਾ ਲੱਗਿਆ? ਪੱਚੀ ਤੀਹ ਲੱਖ ਰੁਪਇਆ ਲੱਗਿਆ ਹੋਊਗਾ ਜੀ। ਬੋਰਡ ਲਿਆ ਨਾ ਪੰਤਾਲੀ ਲੱਖ ਰੁਪਏ ਦਾ, ਸਾਢੇ ਪੰਤਾਲੀ ਲੱਖ ਰੁਪਏ ਦਾ। ਮਹਿਕਮਾ ਸਾਨੂੰ ਇਹ ਦੱਸੇ ਵੀ ਸਾਢੇ ਪੰਤਾਲੀ ਲੱਖ ਬੋਰ ਦੇ ਵਿੱਚ ਕੀ ਲਗਾਇਆ ਗਿਆ ਔਰ ਬਾਕੀ ਪੈਸਾ ਕਿੱਥੇ ਗਿਆ ਜੀ।
ਸੱਤਰ ਲੱਖ ਚ ਪਾਸ ਹੋਇਆ ਸੀਗਾ ਜੀ। ਸੱਤਰ ਲੱਖ ਪਾਸ ਹੋ ਕੇ ਮਤਲਬ ਕੰਮ ਜਿਸ ਟਾਈਮ ਸ਼ੁਰੂ ਹੋਣ ਲੱਗਾ ਤੇ ਉਸ ਤੋਂ ਬਾਅਦ ਪੈਸਾ ਇਹਨਾਂ ਨੇ ਕਿਹਾ ਕਿ ਮਤਲਬ ਮਹਿਕਮੇ ਨੇ ਕਿਹਾ ਪੈਸਾ ਘੱਟ ਹੈ, ਇੰਨੇ ਨਾਲ ਮਤਲਬ ਇਸ ਸਪਲਾਈ ਦੀ ਗੱਲ ਨਹੀਂ ਬਣਨੀ। ਉਸ ਤੋਂ ਬਾਅਦ ਮੈਡਮ ਸ਼ਾਹੀ ਇੱਥੇ ਪਿੰਡ ਨਰੰਗਪੁਰ ਦੇ ਵਿੱਚ ਆਈ ਤੇ ਉਸਨੇ ਵੀਹ ਲੱਖ ਰੁਪਇਆ ਕਰਕੇ ਤੇ ਨੱਬੇ ਲੱਖ ਟੋਟਲ ਕੀਤਾ। ਨੱਬੇ ਲੱਖ ਕਰਨ ਤੋਂ ਬਾਅਦ ਇਹ ਪ੍ਰੋਜੈਕਟ ਪਿੰਡ ਭੁਆਰੀ ਦੇ ਵਿੱਚ ਸ਼ੁਰੂ ਹੋਇਆ। ਕਿਸੇ ਕਾਰਨ ਭੁਆਰੀ ਪਿੰਡ ਦਾ ਬੋਰ ਬੰਦ ਹੋ ਗਿਆ, ਪਾਣੀ ਨਹੀਂ ਆਇਆ। ਉਸ ਤੋਂ ਬਾਅਦ ਪਿੰਡ ਕੋਠੀ ਦੇ ਵਿੱਚ ਚੱਕ ਬੋਰ ਕੀਤਾ ਗਿਆ। ਇਹ ਬੋਰ ਨੱਬੇ ਲੱਖ ਰੁਪਏ ਦੇ ਵਿੱਚ ਮਤਲਬ ਪਾਸਿੰਗ ਹੋਇਆ ਕੀਤਾ ਗਿਆ, ਜਿਸ ਦੇ ਵਿੱਚ ਅਭੀ ਤੱਕ ਵੀ ਪਾਣੀ ਤਿਆਰ ਨਹੀਂ ਹੈ, ਨਹੀਂ ਮਿਲਦਾ ਪਾਣੀ। ਪਾਣੀ ਸਾਡੇ ਮਤਲਬ ਚਾਰਾਂ ਪਿੰਡਾਂ ਨੂੰ ਪਾਣੀ ਨਹੀਂ ਆਉਂਦਾ, ਤੀਸਰੇ ਦਿਨ ਪਾਣੀ ਆਉਂਦਾ ਹੈ, ਮੋਟਰ ਸੜ ਜਾਂਦੀ ਹੈ, ਦਸ ਬਾਰਾਂ ਦਿਨ ਵੀ ਪਾਣੀ ਨਹੀਂ ਆਉਂਦਾ। ਅਸੀਂ ਡੋਗਰਾ ਸਾਹਿਬ ਨੂੰ ਵੀ ਮਤਲਬ ਰਿਕੁਐਸਟ ਕੀਤੀ ਕਿ ਮਤਲਬ ਇੰਨੇ ਦਿਨ ਪਾਣੀ ਨਹੀਂ ਆਇਆ, ਸਾਡੀ ਪਾਣੀ ਦੇ ਮਤਲਬ ਲੈਣ ਦੀ ਕੋਈ ਸੁਵਿਧਾ ਨਹੀਂ ਹੈ, ਬਹੁਤ ਪ੍ਰੋਬਲਮ ਹੈਗੀ ਹੈ, ਅਸੀਂ ਬਹੁਤ ਚਾਰੇ ਪਿੰਡ ਬਹੁਤ ਤੰਗ ਹੈ।
ਮੈਂ ਜਾਣਕਾਰੀ ਮੰਗੀ ਸੀ ਵੀ ਇਹਦਾ ਟੋਟਲ ਪੈਸਾ ਕਿੰਨਾ ਪਾਸ ਹੋਇਆ ਹੋਇਆ ਤੇ ਕਿੰਨਾ ਕਿੰਨਾ ਕਿੱਥੇ ਕਿੱਥੇ ਲੱਗਿਆ ਹੋਇਆ, ਅਲੱਗ-ਅਲੱਗ ਇਹਦੇ ਸਾਰੇ ਕੰਮ ਦੀ ਜਿੱਥੋਂ ਜਿੱਥੇ ਕੰਮ ਹੋਇਆ ਉਹਦੀ ਜਾਣਕਾਰੀ ਦਿੱਤੀ ਜਾਏ, ਤੇ ਮੈਨੂੰ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਜੀ।
ਮੈਂ ਬਿਆਨ ਕਰਦੀ ਹਾਂ ਦਰਸ਼ਨਾ ਦੇਵੀ, ਬਲਾਕ ਤਲਵਾੜਾ ਸਰਪੰਚ, ਕਿ ਸਾਡੇ ਤਲਵਾੜੇ ਬਲਾਕ ਵਿੱਚ ਚਾਰ ਪੰਜ ਪਿੰਡ ਜਿਹੜੇ ਹੈਗੇ ਬਹੁਤ ਹੀ ਭਿਖਾਰੀ ਪਿੰਡ ਹੈ। ਇਹਨਾਂ ਵਿੱਚ ਨਾ ਕੋਈ ਫਸਲ ਹੁੰਦੀ ਹੈ, ਨਾ ਕੋਈ ਪਾਣੀ ਹੈ, ਨਾ ਕੋਈ ਪਸ਼ੂ ਵੀ ਭੁੱਖੇ ਮਰਦੇ ਵੇ, ਅਵਾਰਾ ਵੀ ਨੇ। ਤੇ ਸਾਡੇ ਇਲਾਕੇ 'ਚ ਇਹ ਹੈ ਜੇ ਸਾਲ ਤੋਂ ਬੋਰ ਚਾਲੂ ਹੋਇਆ ਇਹ, ਪਰ ਅੱਜ ਤੱਕ ਪੂਰਾ ਨਹੀਂ ਹੋਇਆ। ਸਾਡੇ ਨਾਲ ਡੋਗਰਾ ਸਾਹਿਬ ਨੇ ਵਾਅਦਾ ਕੀਤਾ ਛੇ ਮਹੀਨੇ ਪਹਿਲਾਂ ਕਿ ਅਸੀਂ ਨਵੀਂ ਪੈਪ ਤੁਹਾਨੂੰ ਦੇਵਾਂਗੇ ਤੇ ਪੁਰਾਣੀ ਨਹੀਂ ਪੱਟਾਂਗੇ, ਪਰ ਅੱਜ ਤੱਕ ਉਹ ਹਿਸਾਬ ਨਾਲ ਨਹੀਂ ਹੋਈ ਹੈ। ਜੋ ਇਹ ਬੋਰ ਬਣਿਆ ਵੀ ਹੈ, ਉਹਦਾ ਜਿਹੜਾ ਬੋਰਡ ਹੈ ਉਹ ਵੀ ਗਲਤ ਲੱਗਾ ਹੋਇਆ ਸਾਡੇ ਪਿੰਡ ਵਿੱਚ। ਤੇ ਇਹ ਤਾਂ ਕਿ ਪਿੰਡ ਕੋਠੀ ਦਾ ਇਹ ਬੋਰ ਹੈ ਤੇ ਇਹਦੇ ਵਿੱਚ ਹੀ ਬੋਰ ਵੀ, ਮਤਲਬ ਬੋਰਡ ਵੀ ਇਹੀ ਲੱਗਣਾ ਚਾਹੀਦਾ ਤਲਵਾੜੇ ਬਲਾਕ ਦਾ, ਜਾਂ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਬਟਾਲੇ ਪਿੰਡ ਦਾ ਨਹੀਂ ਲੱਗਣਾ ਚਾਹੀਦਾ, ਗਲਤ ਲੱਗਾ ਹੋਇਆ ਹੈ। ਤੇ ਜਿਹੜੇ ਸਾਡੇ ਪਿੰਡ ਦੀ ਸਮੱਸਿਆ ਬਹੁਤ ਜ਼ਿਆਦਾ, ਅੱਜ ਤੋਂ ਕਾਫੀ ਸਾਲ ਪਹਿਲਾਂ ਪਾਣੀ ਜਿਹੜਾ ਪੂਰਾ ਹੀ ਨਹੀਂ ਕਦੀ ਹੋਇਆ। ਜੇਕਰ ਹੁਣ ਨਲਕੇ ਘਰ ਘਰ ਲਾਏ ਨਾ ਤੇ ਬਿੱਲ ਜ਼ਿਆਦਾ ਲਾਤਾ ਹੈ, ਚਾਹੇ ਅਕਾਲੀ ਭਾਜਪਾ ਸਰਕਾਰ ਹੋਵੇ, ਚਾਹੇ ਕਿ ਕਾਂਗਰਸ ਸਰਕਾਰ ਹੋਵੇ, ਸਾਨੂੰ ਉਸਦਾ ਕੋਈ ਵੀ ਪਾਣੀ ਦੇ ਬਾਰੇ ਲਾਭ ਨਹੀਂ ਹੋਇਆ।